ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ 22 ਕੁੰਡੇ ਪਾਏ ਆ ਜੀ। ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਹੈ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਪਾਇਆ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਿਲਕੁਲ ਨਵਾਂ ਡਿਜ਼ਾਈਨ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਡਿਜ਼ਾਈਨ ਸੌਖਾ ਵੀ ਬਹੁਤ ਹੈ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਆਪਾਂ ਨਾ ਦੋ ਸਲਾਈਆਂ ਬਣਾ ਲਈਆਂ ਸੀ ਦੋਨਾਂ ਪਾਸੇ ਤੋਂ ਸਿੱਧੀਆਂ ਸਿੱਧੀਆਂ। ਪਹਿਲੀ ਸਿਲਾਈ ਬਣਾਈ ਜਿਹੜੀ ਉਲਟੇ ਪਾਸੇ ਤੋਂ, ਵੀ ਆਪਾਂ ਇੱਧਰੋਂ ਸਿੱਧੀ ਬਣਾ ਲਈ ਸੀ। ਫਿਰ ਆਪਾਂ ਸਿੱਧੇ ਪਾਸੇ ਤੋਂ ਬਣਾਈ ਜਿਹੜੀ ਸਿਲਾਈ, ਉਹ ਵੀ ਆਪਾਂ ਇੱਧਰੋਂ ਸਿੱਧੀ ਬਣਾ ਲਈ ਸੀ। ਇਹ ਆਪਾਂ ਇਸ ਤਰ੍ਹਾਂ ਹੀ ਬਣਾਉਣੀ ਆ ਦੋ ਸਲਾਈਆਂ ਬਾਰਡਰ ਬਣਾ ਕੇ ਜਦੋਂ ਆਪਾਂ ਡਿਜ਼ਾਈਨ ਸਟਾਰਟ ਕਰਨਾ। ਤੇ ਹੁਣ ਆਪਾਂ ਉਲਟੀ ਸਾਈਡ ਆ ਗਏ ਹਾਂ ਜੀ, ਉਲਟੀ ਸਾਈਡ ਹੀ ਸਟਾਰਟ ਹੋਊਗਾ ਡਿਜ਼ਾਈਨ। ਆਹ ਕੁੰਡਾ ਆਪਾਂ ਤਾਰਾਂਗੇ, 1, 2, 3, 4 ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ, 4 ਕੁੰਡੇ ਉਲਟੇ ਬਣਾਵਾਂਗੇ, 2, 3, 4। ਧਾਗਾ ਪਿੱਛੇ ਕਰਾਂਗੇ, 4 ਕੁੰਡੇ ਸਿੱਧੇ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਜੀ। 4 ਕੁੰਡੇ ਆਪਾਂ ਉਲਟੇ ਬਣਾਉਣੇ ਆ ਤੇ 4 ਬਣਾਉਣੇ ਆ ਜੀ ਸਿੱਧੇ। ਚਾਰ ਕੁੰਡੇ ਉਲਟੇ, ਲਾਸਟ ਵਾਲੇ 4 ਕੁੰਡੇ ਵੀ ਆਪਾਂ ਸਿੱਧੇ ਬਣਾਵਾਂਗੇ। ਪਹਿਲਾਂ ਵੀ ਆਪਾਂ ਸਿੱਧੇ ਬਣਾਏ ਆ ਤੇ ਐਂਡ ਤੇ ਵੀ ਆਪਾਂ ਸਿੱਧੇ ਬਣਾਵਾਂਗੇ। ਉਲਟੀ ਸਿਲਾਈ ਹੈ ਜੀ ਇਹ ਆਪਣੀ। ਹੁਣ ਆਪਾਂ ਆ ਗਏ ਸਿੱਧੇ ਪਾਸੇ। ਸਿੱਧੇ ਪਾਸੇ ਆ ਗਏ, ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ। ਇਹ ਵਾਲੀ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ ਜੀ।
ਲਓ ਜੀ, ਆਪਾਂ ਸਿੱਧੀ ਸਿਲਾਈ ਬਣਾ ਲਈ ਆ। ਉਲਟੀ ਸਾਈਡ ਆ ਗਏ ਫਿਰ ਤੋਂ। ਇਹ ਜਿਵੇਂ ਆਪਾਂ ਪਹਿਲਾਂ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਬਣਾਉਣੀ ਹੈ। 4 ਕੁੰਡੇ ਸਿੱਧੇ ਤੇ 4 ਉਲਟੇ। 4 ਕੁੰਡੇ ਆਪਾਂ ਸਿੱਧੇ ਬਣਾ ਲਏ, ਆਹ ਵਾਲੇ 4 ਕੁੰਡੇ ਆਪਾਂ ਉਲਟੇ ਬਣਾਵਾਂਗੇ ਜੀ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਸੀਗੀ। ਹੁਣ ਆਪਾਂ ਸਿੱਧੇ ਪਾਸੇ ਆ ਗਏ। ਸਿੱਧੇ ਪਾਸੇ ਆ ਗਏ ਜੀ, ਆਪਾਂ ਫਸਟ ਕੁੰਡਾ ਤਾਰਾਂਗੇ, 4 ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਤੇ ਜਿਹੜੇ ਆਹ 4 ਕੁੰਡੇ ਇਹਨਾਂ ਤੇ ਆਪਾਂ ਹੁਣ ਬਣਾਵਾਂਗੇ ਜੀ ਡਿਜ਼ਾਈਨ। ਹੁਣ ਦੇਖੋ ਜੀ, 2 ਕੁੰਡੇ ਆਪਾਂ ਇਸ ਤਰ੍ਹਾਂ ਦੋਵਾਂ ਦਾ ਇੱਕ ਕਰ ਦਾਂਗੇ, ਫਿਰ ਇਹਦੇ ਉੱਤੇ ਆਪਾਂ ਇਸ ਤਰ੍ਹਾਂ ਡਬਲ ਵਲ ਪਾ ਲਵਾਂਗੇ, ਫਿਰ ਇਹਨਾਂ 2 ਕੁੰਡਿਆਂ ਨੂੰ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਆਪਾਂ ਬਣਾਵਾਂਗੇ ਜੀ 4 ਕੁੰਡੇ ਸਿੱਧੇ। ਅਗਲੇ 2 ਕੁੰਡੇ ਫਿਰ ਆਪਾਂ ਇਸ ਤਰ੍ਹਾਂ ਕਰਕੇ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਇਹਦੇ ਉੱਤੇ ਇਸ ਤਰ੍ਹਾਂ ਡਬਲ ਵਲ ਪਾ ਕੇ ਆਹ ਕੁੰਡਿਆਂ ਦੋਵਾਂ ਨੂੰ ਐਂ ਕਰਾਂਗੇ, ਦੋਵਾਂ ਦਾ ਇੱਕ ਬਣਾ ਦਾਂਗੇ। 4 ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਾਈਡ ਆ ਗਈ ਜੀ, ਆਪਾਂ 4 ਕੁੰਡੇ ਬਣਾਵਾਂਗੇ ਸਿੱਧੇ। ਧਾਗਾ ਆਪਣੇ ਵੱਲ ਕਰਾਂਗੇ। ਆਹ ਵਾਲਾ ਕੁੰਡਾ ਉਲਟਾ ਬਣਾਇਆ। ਹੁਣ ਆਪਾਂ ਆਹ ਪਹਿਲਾ ਵਲ ਦੇੜਾਂਗੇ, ਇਹਨੂੰ ਵੀ ਆਪਾਂ ਇਸ ਤਰ੍ਹਾਂ ਉਲਟਾ ਬਣਾ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਇਹਨੂੰ ਆਪਾਂ ਸਿੱਧਾ ਬਣਾ ਲਵਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਲਵਾਂਗੇ। 4 ਕੁੰਡੇ ਆਪਾਂ ਫਿਰ ਸਿੱਧੇ ਬਣਾਵਾਂਗੇ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਣਾ ਡਿਜ਼ਾਈਨ ਆ ਗਿਆ ਜਿੱਥੇ ਆਪਾਂ ਵਲ ਪਾਇਆ ਸੀ ਤੇ ਕੁੰਡੇ ਘਟਾਏ ਸੀ। ਇੱਕ ਕੁੰਡਾ ਬਣਾਇਆ ਉਲਟਾ, ਫਿਰ ਇੱਕ ਵਲ ਵਾਲਾ ਉਲਟਾ ਬਣਾ ਲਿਆ, ਧਾਗਾ ਪਿੱਛੇ ਕਰਕੇ ਇਹਨੂੰ ਇਸ ਤਰ੍ਹਾਂ ਕਰਕੇ ਸਿੱਧਾ ਬਣਾ ਲਵਾਂਗੇ। ਆਹ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। 4 ਕੁੰਡੇ ਸਿੱਧੇ। ਹਾਂਜੀ, ਆਪਾਂ ਆ ਗਏ ਸਿੱਧੇ ਪਾਸੇ। ਆਹ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ ਜੀ, ਇੱਥੇ ਆਪਾਂ ਕੁਛ ਨਹੀਂ ਕਰਨਾ ਹੈਗਾ। ਦੋ ਸਿਲਾਈਆਂ ਦੇ ਵਿੱਚ ਆਪਣਾ ਡਿਜ਼ਾਈਨ ਬਣ ਗਿਆ।
ਉਲਟੀ ਸਾਈਡ ਆ ਗਏ ਆਪਾਂ, ਆਹ ਵਾਲੀ ਸਿਲਾਈ ਆਪਾਂ ਇਧਰੋਂ ਸਾਰੀ ਸਿੱਧੀ ਬਣਾਵਾਂਗੇ ਜੀ। ਜਿਹੜੇ ਆਪਣੇ ਆ ਚਾਰ ਕੁੰਡੇ ਇਹ ਵੀ ਆਪਾਂ ਸਿੱਧੇ ਸਿੱਧੇ ਬਣਾ ਲੈਣੇ ਜੀ ਉਲਟੀ ਸਾਈਡ ਤੋਂ। ਲਓ ਜੀ, ਆਪਣਾ ਇੱਕ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਆਹ ਸਿਲਾਈ ਸਿੱਧੇ ਪਾਸੇ, ਆਪਾਂ ਸਿੱਧੇ ਪਾਸੇ ਤੋਂ ਆਪਾਂ ਇਹ ਸਿਲਾਈ ਪੂਰੀ ਸਿੱਧੀ ਬਣਾ ਲੈਣੀ ਹੈ ਜੀ। ਲਓ ਜੀ, ਆਪਣਾ ਹੁਣ ਇੱਕ ਡਿਜ਼ਾਈਨ ਆਪਣਾ ਕੰਪਲੀਟ ਹੋ ਗਿਆ। ਹੁਣ ਆਪਣਾ ਦੂਜਾ ਡਿਜ਼ਾਈਨ ਸਟਾਰਟ ਹੋਊਗਾ। ਉਹਦੇ ਵਾਸਤੇ ਆਪਾਂ ਇੱਕ ਕੁੰਡਾ ਤਾਰਾਂਗੇ, ਚਾਰ ਕੁੰਡੇ ਬਣਾਵਾਂਗੇ ਜੀ ਸਿੱਧੇ, ਚਾਰ ਕੁੰਡੇ ਉਲਟੇ। ਕੁੰਡੇ ਉਹੀ ਸੇਮ ਆਪਾਂ ਉਲਟੇ ਬਣਾਵਾਂਗੇ ਜਿਨ੍ਹਾਂ ਤੇ ਡਿਜ਼ਾਈਨ ਬਣਿਆ ਹੋਇਆ। ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਆਪਣਾ ਦੂਜਾ ਡਿਜ਼ਾਈਨ ਸਟਾਰਟ ਹੋਇਆ। ਥੱਲੇ ਆਪਾਂ 8 ਸਿਲਾਈਆਂ ਬਣਾਈਆਂ ਜੀ ਤੇ ਆਹ ਆਪਣੀ ਨੌਵੀਂ ਸਿਲਾਈ ਹੈ ਜਿਹਦੇ 'ਚ ਆਪਾਂ ਦੂਜਾ ਡਿਜ਼ਾਈਨ ਸਟਾਰਟ ਕੀਤਾ। ਤੇ ਇਸ ਤਰ੍ਹਾਂ ਆਪਾਂ 8-8 ਸਿਲਾਈਆਂ ਉੱਪਰ ਬਣਾਉਂਦੇ ਜਾਵਾਂਗੇ ਤਾਂ ਆਪਣਾ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ ਜੀ। ਆਹ ਦੇਖੋ ਜੀ, ਆਹ ਕਿੰਨਾ ਸੋਹਣਾ ਲੱਗਦਾ ਇੱਥੇ ਬਣਿਆ ਹੋਇਆ ਵਿਚਾਲੇ ਮਣਕਾ ਜਿਹਾ। ਤੇ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਜ਼ਿਆਦਾ ਬਣਿਆ ਦਿਖਾਉਂਦੇ ਹਾਂ। ਤੇ ਹਰੇਕ ਰੰਗ ਦੇ ਵਿੱਚ ਹੀ ਜਚਣ ਵਾਲਾ ਡਿਜ਼ਾਈਨ ਹੈ ਜੀ। ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ।
ਹੁਣ ਚਾਰ ਚਾਰ ਕੁੰਡੇ ਆ ਤੇ 8 ਸਲਾਈਆਂ 'ਚ ਬਣ ਕੇ ਕੰਪਲੀਟ ਹੋ ਜਾਂਦਾ ਜੀ ਇਹ ਆਪਣਾ ਇੱਕ ਡਿਜਾਇਨ। ਤੇ ਚਲੋ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਆਪਣੇ ਚੈਨਲ ਨੂੰ subscribe ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਤਾਂ ਜੋ ਆਪਾਂ ਵੀਡੀਓ ਪਵਾਈਏ ਜਿਹੜੀ ਤਾਂ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਬਹੁਤ ਭੈਣਾਂ ਕਮੈਂਟ ਕਰਦੀਆਂ ਬਹੁਤ ਸੋਹਣੇ ਸੋਹਣੇ, ਤੇ ਆਪਾਂ ਨੂੰ ਬਹੁਤ ਵਧੀਆ ਲੱਗਦਾ ਤੇ ਆਪਾਂ ਨੂੰ ਕੰਮ ਕਰਨ ਦਾ ਵੀ ਹੌਸਲਾ ਮਿਲਦਾ ਜੀ ਜੋ ਸੋਹਣਾ ਜਿਹਾ ਕੋਈ ਕਮੈਂਟ ਕਰਦਾ। ਤਾਂ ਉਹਨਾਂ ਭੈਣਾਂ ਦਾ, ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਸੋਹਣੇ ਸੋਹਣੇ। ਇਸੇ ਤਰ੍ਹਾਂ ਕਮੈਂਟ ਕਰਦੇ ਰਹੋ ਤੇ ਆਪਣੇ ਚੈਨਲ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਆਪਾਂ ਫਿਰ ਤੋਂ ਕਹਿੰਦੇ ਹਾਂ ਕਿ ਆਪਣੇ ਚੈਨਲ ਨੂੰ ਸਪੋਰਟ ਕਰੋ ਜੀ, ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਜੀ ਦੱਬ ਕੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।